ਹਾਂਜੀ ਬਾਈ, ਸਤਿ ਸ੍ਰੀ ਅਕਾਲ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ। ਹੁਣ ਆਪਾਂ ਜੋ ਅੱਜ ਇੱਕ ਬਹੁਤ ਵੱਡੀ ਖਬਰ ਲੈ ਕੇ ਆਏ ਆਪਣੇ ਕਿਸਾਨ ਭਰਾਵਾਂ ਵਾਸਤੇ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਜੋ ਜਗਜੀਤ ਸਿੰਘ ਡੱਲੇਵਾਲ ਆ ਤੇ ਉਹਨਾਂ ਨਾਲ ਬਈ ਜਿਵੇਂ ਆਪਾਂ ਕਹਦੇ ਆ ਸ਼ਰੇਆਮ ਸਰਕਾਰ ਧੱਕਾ ਕਰ ਰਹੀ ਆ, ਕਿਉਂਕਿ ਅੱਜ ਘੱਟੋ ਘੱਟ 200-250 ਪੁਲਿਸ ਕਰਮਚਾਰੀਆਂ ਨੇ ਸ਼ਰੇਆਮ ਆਪਣੇ ਕਿਸਾਨਾਂ ਦੇ ਉੱਤੇ ਧਾਵਾ ਬੋਲ ਕੇ, ਕਹਿਣ ਦਾ ਮਤਲਬ ਉਹਨਾਂ ਨੂੰ ਆਪਦੀ ਹਿਰਾਸਤ ਦੇ ਵਿੱਚ ਲਿਆਤਾ ਗਿਆ, ਕਿਉਂਕਿ ਉਹਨਾਂ ਨੇ ਉਹਨਾਂ ਦੇ ਬਿਆਨ ਉਹਨਾਂ ਨੇ ਸੁਣਿਆ ਸੀ ਵੀ ਮਰਨ ਵਰਤ 'ਤੇ ਜੋ ਉਹਨਾਂ ਨੇ ਬੈਠਣਾ ਗਾ, ਤੇ ਇਹਦਾ ਕਰਕੇ ਜੋ ਵੀ ਆਪਣੇ ਪੰਜਾਬ ਦੀ ਜੋ ਵੀ ਗੱਲ ਕੀਤੀ ਆ, ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਗਿਆ। ਜੋ ਹੁਣ ਖਾਸ ਕਰਕੇ ਇੰਨੀ ਕੁ ਅਪੀਲ, ਪਹਿਲਾ ਨੰਬਰ ਤੁਹਾਨੂੰ ਮੈਂ ਇੰਨੀ ਕੁ ਅਪੀਲ ਕਰੂੰ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਪਹਿਲਾ ਨੰਬਰ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀਡੀਓ ਨੂੰ। ਤੇ ਖਾਸ ਕਰਕੇ ਹੁਣ ਤੁਹਾਡੀ ਇੰਨੀ ਕੁ ਲੋੜ ਹੈਗੀ ਆ ਜ਼ਰੂਰ, ਕਿਉਂਕਿ ਵੀਡੀਓ ਨੂੰ ਬਾਈ ਗਾਂਹ ਦੀ ਗਾਂਹ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ, ਕਿਉਂਕਿ ਆਪਣੀ ਵੀਡੀਓ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ। ਜੇ ਤੁਸੀਂ ਗਾਂਹ ਦੀ ਗਾਂਹ ਸ਼ੇਅਰ ਕਰੋਗੇ, ਤੁਹਾਡੇ ਸਿਰ ਤੇ ਆਪਣਾ ਚੈਨਲ ਅੱਗੇ ਦੀ ਅੱਗੇ ਗਰੋ ਹੋਊਗਾ, ਕਿਉਂਕਿ ਤੁਹਾਡਾ ਇੱਕ ਸਿਰਫ 2 ਮਿੰਟ ਤੇ ਆਪਣੀ ਵੀਡੀਓ ਤੇ ਗਾਂਹ ਪਹੁੰਚ ਜੂ ਬਈ। ਇਸ ਕਰਕੇ ਪਹਿਲਾਂ ਇੰਨੀ ਕੁ ਅਪੀਲ ਕਰਦੇ ਆ। ਤੇ ਹੁਣ ਆਪਾਂ ਜੋ ਤੁਹਾਨੂੰ ਦੱਸਣ ਜਾ ਰਹੇ ਆ, ਜੋ ਆਪਣੇ ਭਰਾਵਾਂ ਨੂੰ, ਕਿਸਾਨਾਂ ਨੂੰ, ਸਾਰਿਆਂ ਵਾਸਤੇ, ਜਿਵੇਂ ਸਾਰਿਆਂ ਨਾਲ ਸ਼ੁਰੂ ਤੋਂ ਧੱਕਾ ਹੁੰਦਾ ਆਇਆ, ਜੋ ਵੀ ਅੰਮ੍ਰਿਤਪਾਲ ਲਾ ਲਓ, ਉਹਨੂੰ ਵੀ ਜੇਲ੍ਹ ਸੁੱਟਿਆ ਗਿਆ। ਉਦੋਂ ਪਹਿਲਾਂ ਸ਼ੁਰੂ ਤੋਂ ਹੀ ਜਦੋਂ ਦੀਆਂ ਇਹ ਸਰਕਾਰਾਂ ਆਈਆਂ, ਹਰ ਕਿਸੇ ਨਾਲ ਧੱਕਾ ਹੋਇਆ, ਸਾਰਿਆਂ ਨੂੰ ਪਤਾ ਆਪਾਂ ਨੂੰ। ਤੇ ਅੱਜ ਦੀ ਜੋ ਬਹੁਤ ਵੱਡੀ ਖਬਰ ਆ ਤਾਂ ਹੁਣ ਇਹੀ ਆ ਬਈ, ਜੋ ਆਪਾਂ ਕਹਿ ਦਈਏ ਜਗਜੀਤ ਸਿੰਘ ਡੱਲੇਵਾਲ ਨੂੰ ਸ਼ਰੇਆਮ ਸਿੱਧਾ ਪਤਾ ਲੱਗਦਾ ਵੀ ਜੋ ਉਹ ਕਮਰਾ ਉੱਥੇ ਕਿਹੜਾ ਖਨੌਰੀ ਬਾਰਡਰ ਦੇ ਉੱਪਰ ਹਨਾ, ਆਪਣੇ ਸਾਰੇ ਕਿਸਾਨ ਭਰਾ ਬੈਠੇ ਸੀ ਧਰਨਾ ਲਾ ਕੇ ਜੋ, ਤੇ ਰਾਤ ਉਹਨਾਂ ਨੂੰ 2:30 ਦੇ ਵਜੇ ਕਰੀਬ ਦੱਸਦੇ ਹੈਗੇ ਤੇ ਵੀ ਰਾਤ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਗਿਆ। ਤੇ ਇਹਦੇ 'ਚ ਸਾਫ਼ ਪਤਾ ਲੱਗਦਾ ਬਈ ਵੀ ਸਰਕਾਰਾਂ ਦਾ ਸ਼ਰੇਆਮ ਧੱਕਾ ਗਾ। ਤੇ ਆਪਣੇ ਕਿਸਾਨ ਜੇ ਹੁਣ ਪੁੱਛੀਏ ਇਹਨਾਂ ਨੂੰ, ਹੁਣ ਕਿੱਧਰ ਗਿਆ ਭਗਵੰਤ ਮਾਨ ਤੇ ਇਹਨਾਂ ਦਾ ਜੋ ਡਿੰਪੀ ਢਿੱਲੋਂ ਤੇ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਨੇ ਇਹ ਤਿੰਨੇ ਸੀਟਾਂ ਜਿੱਤ ਚੁੱਕੇ ਆ, ਚੌਥੀ ਵੀ ਲੈ ਜਾਂਦੇ ਇਹ ਮੈਂ ਕਹਿਣਾ ਹੁਣ। ਤੇ ਹਜੇ ਤੱਕ ਲੋਕ, ਉਸ ਦਿਨ ਦੀ ਗੱਲ ਹੈ ਜਿਸ ਦਿਨ ਚੁਣਾਵਾਂ ਦਾ ਰਿਜ਼ਲਟ ਆਇਆ ਸੀ ਤੇ ਭੰਗੜੇ ਪਾ ਰਹੇ ਸੀ ਆਪਣੇ ਹੀ ਕਿਸਾਨ। ਤਾਂ ਹੁਣ ਇਹਨਾਂ ਨੂੰ ਇਹ ਪੁੱਛੀਏ ਵੀ ਹੁਣ ਡਿੰਪੀ ਢਿੱਲੋਂ ਤੇ ਗੁਰਦੀਪ ਸਿੰਘ ਰੰਧਾਵਾ ਤੇ ਜੋ ਮੇਨ ਤੁਹਾਡਾ ਸੀਐਮ ਭਗਵੰਤ ਮਾਨ, ਤਾਂ ਹੁਣ ਕਿੱਧਰ ਗਿਆ ਬਈ ਇਹ? ਜੋ ਕਿਸਾਨਾਂ ਨਾਲ ਧੱਕਾ ਹੁੰਦਾ ਦਿਸਦਾ ਨਹੀਂ ਹੁਣ ਕਿਸੇ ਨੂੰ। ਸ਼ਰੇਆਮ ਉਹ ਜੋ ਉੱਥੇ ਦਰਵਾਜ਼ਾ ਤੋੜ ਕੇ ਫਾਈਬਰ ਦਾ, ਸ਼ਰੇਆਮ ਇਹ ਵਿੱਚ ਵੜ ਕੇ ਤੇ ਜੋ ਆਪਾਂ ਕਹਿ ਦਈਏ ਜਗਜੀਤ ਸਿੰਘ ਡੱਲੇਵਾਲ ਨੂੰ ਸ਼ਰੇਆਮ ਗ੍ਰਿਫਤਾਰ ਕੀਤਾ ਗਿਆ।
ਤਾਂ ਕਰਕੇ ਇਸ ਕਰਕੇ ਕਹਿੰਦੇ ਆਪਣੇ ਭਰਾਵਾਂ ਨੂੰ ਬਈ ਏਕਾ ਰੱਖੋਗੇ ਤਾਂ ਹੁਣ ਹੱਲ ਹੋ ਜਾਣਗੇ, ਤਾਂ ਜੇ ਹੁਣ ਦਬ ਗਏ ਤਾਂ ਸਰਕਾਰ ਦਬਾ ਹੀ ਲਊ। ਕਿਉਂਕਿ ਹਰ ਵਾਰ ਤੁਸੀਂ ਇੰਨੀ ਕੁ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਹਰ ਵਾਰ ਸਿਆਲਾਂ ਦੇ ਵਿੱਚ ਹੀ ਕਿਉਂ ਹੁੰਦਾ ਆਪਣੇ ਨਾਲ, ਠੰਡਾਂ ਦੇ ਵਿੱਚ ਕਿਉਂ ਕਿਸਾਨਾਂ ਨੂੰ ਕੱਢਿਆ ਜਾਂਦਾ? ਨਾ ਇਹ ਬਜ਼ੁਰਗ ਦੇਖਣ ਵੀ ਕੌਣ ਆ ਅੱਗੋਂ ਕੋਈ, ਨਾ ਇਹ ਉਮਰ ਦਾ ਲਿਹਾਜ਼ ਨਹੀਂ ਕਰਦੇ, ਜਦੋਂ ਮਾਰਨ ਲੱਗਦੇ ਆ ਡਾਂਗਾ ਕੁਛ ਨਹੀਂ ਦੇਖਦੇ, ਸਾਰਿਆਂ ਨੂੰ ਪਤਾ। ਨਹੀਂ ਹੁੰਦਾ ਤਾਂ ਦੱਸੋ ਤੁਸੀਂ। ਹਰ ਪਹਿਲਾਂ ਵੀ 2 ਸਾਲ ਵਾਂਗੂ ਅੰਦੋਲਨ ਚੱਲਿਆ ਪੰਜਾਬ ਦੇ ਵਿੱਚ, ਉਦੋਂ ਮੋਦੀ ਨਾਲ ਲੜਾਈ ਸੀ, ਹੁਣ ਸੈਂਟਰ ਸਰਕਾਰ ਨਾਲ ਫਿਰ ਪੇਚਾ ਪੈ ਗਿਆ। ਤਾਂ ਹੁਣ ਦੇਖਦੇ ਹਾਂ ਬਈ ਆਪਣੀ ਇੰਨੀ ਕੁ ਅਪੀਲ ਆ, ਜੇ ਤਾਂ ਆਪਣੇ ਭਰਾ ਇਕਜੁੱਟ ਹੋ ਕੇ ਚੱਲੋਗੇ ਤਾਂ ਹੱਲ ਹੋ ਜਾਣਗੇ, ਨਹੀਂ ਤਾਂ ਪੰਜਾਬ ਨੂੰ ਲੁੱਟ ਕੇ ਤਾਂ ਸਰਕਾਰਾਂ ਨੇ ਖਾ ਹੀ ਰੱਖਿਆ ਗਾ। ਤਾਂ ਬਈ ਆਪਣੀਆਂ ਜੋ ਕਿਸਾਨ ਭਰਾ ਮਜ਼ਦੂਰਾਂ ਦਾ ਜ਼ਮੀਨਾਂ ਵੀ ਇਹ ਕਿਸਾਨਾਂ ਭਰਾਵਾਂ ਦੀਆਂ ਸਾਰਿਆਂ ਦੀਆਂ ਹੌਲੀ ਹੌਲੀ ਮੈਂ ਕਹਿਣਾ ਲੁੱਟ ਕੇ ਖਾ ਜਾਣਗੇ ਹੌਲੀ ਹੌਲੀ। ਹਜੇ ਤਾਂ ਇਹ ਹਜੇ ਤਾਂ ਗੱਲ ਹੀ ਕੁਝ ਨਹੀਂ ਹੋਈਗੀ। ਇਕੱਲੇ ਰੋਡ ਜੋ ਖੁੱਲ੍ਹੇ ਹੋਣ ਜਾ ਰਹੇ ਆ, ਉਹ ਚਲੋ ਮੰਨਦੇ ਆ ਰੋਡਾਂ ਦਾ ਤਾਂ ਚੱਲ ਸਾਰਿਆਂ ਨੂੰ ਫਾਇਦਾ, ਚਲੋ ਪੰਜਾਬ ਦੇ ਵਿੱਚ ਐਕਸੀਡੈਂਟ ਜੋ ਹੁੰਦੇ ਆ ਉਹ ਘੱਟ ਜਾਣਗੇ, ਪਰ ਲੇਕਿਨ ਜੋ ਇਹਨਾਂ ਦੇ ਆਪਣੇ ਕਹਿੰਦੇ ਆਪਣੇ ਕਿਸਾਨ ਭਰਾਵਾਂ ਨੂੰ ਜੋ ਮੁਆਵਜ਼ਾ ਉਹ ਨਹੀਂ ਮਿਲ ਰਿਹਾ ਸੀ ਪੂਰਾ ਪਹਿਲਾਂ ਨੂੰ ਸਾਰਿਆਂ ਨੂੰ ਪਤਾ, ਜਿਹਦਾ ਕਰਕੇ ਕਿ ਥਾਂ ਥਾਂ 'ਤੇ ਧਰਨੇ ਅਤੇ ਜੋ ਆਪਣੀਆਂ ਕਿਸਾਨਾਂ ਭਰਾਵਾਂ ਦੀਆਂ ਹਰ ਵਾਰੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਐਤਕੀ ਜੋ ਫਸਲ ਕਿੰਨਾ ਚਿਰ ਤੁਹਾਨੂੰ ਪਤਾ ਸਾਰਿਆਂ ਨੂੰ ਵੀ 28-28 ਦਿਨ ਆਪਣੇ ਕਿਸਾਨ ਭਰਾ ਬੈਠੇ ਰਹੇ ਮੰਡੀਆਂ 'ਚ, ਜਿਨ੍ਹਾਂ ਦੀ ਕੋਈ ਨਾ ਬੋਲੀ ਨਾ ਕੋਈ ਉਹਨਾਂ ਦਾ, ਜੇ ਕੋਈ ਝੋਨਾ ਬੋਲੀ ਲੱਗਦੀ ਵੀ ਸੀ, ਵਿਕਦਾ ਵੀ ਸੀ, ਕਾਟ ਲਵਾ ਕੇ ਮੈਂ ਕਹਿਣਾ ਕਿਵੇਂ ਨਾ ਕਿਵੇਂ ਕਾਟ ਲੱਗ ਕੇ ਫੇਰ ਜਾ ਕੇ ਕਿਤੇ ਝੋਨਾ ਚੱਕਿਆ ਗਿਆ। ਅਗਲੀ ਵਾਰ ਤਾਂ ਮੈਂ ਕਹਿਣਾ ਝੋਨਾ ਵੀ ਨਹੀਂ ਚੱਕਿਆ ਜਾਣਾ ਜਿਹੜਾ ਹੀ ਹੁਣ ਇਸ ਅਗਲੀ ਵਾਰ। ਤਾਂ ਕਰਕੇ ਇਸ ਕਰਕੇ ਕਹਿੰਦੇ ਆ ਬਾਈ ਏਕਾ ਰੱਖੋਗੇ ਤਾਂ ਸਰਕਾਰਾਂ ਨਾਲ ਲੜ ਵੀ ਸਕਦੇ ਆ, ਜੇ ਆਪਾਂ ਏਕਾ ਨਹੀਂ ਰੱਖਾਂਗੇ ਤਾਂ ਫਿਰ ਬਈ ਆਪਾਂ ਸਰਕਾਰ ਉੱਤੋਂ ਦੀ ਹੋ ਜੂਗੀ। ਕਿਉਂਕਿ ਸ਼ਰੇਆਮ ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ, ਜਿਹੜੇ ਹਿਸਾਬ ਨਾਲ ਹੁਣ ਖਬਰਾਂ ਦੇ ਵਿੱਚ ਦੱਸਿਆ ਸੀ ਵੀ ਜੋ ਉੱਥੇ ਖਨੌਰੀ ਬਾਰਡਰ 'ਤੇ ਸ਼ਰੇਆਮ ਆਪਣੇ ਕਿਸਾਨਾਂ ਨਾਲ ਘੱਟੋ ਘੱਟ 200-250 ਪੁਲਿਸ ਵਾਲਾ ਦੱਸਦੇ ਆ, ਕਿਉਂਕਿ ਜਿਹੜੇ ਹਿਸਾਬ ਨਾਲ ਆਪਾਂ ਖਬਰ 'ਚ ਸੁਣਿਆ, ਆਪਾਂ ਤੁਹਾਨੂੰ ਉਹ ਦੱਸਣ ਜਾ ਰਹੇ ਹਾਂ। 200-250 ਪੁਲਿਸ ਵਾਲੇ ਨੇ ਰਾਤ ਦੇ ਕਰੀਬ 2:30-3 ਦੇ ਵਿੱਚ ਦੱਸਦੇ ਹੈਗੇ, ਆਪਾਂ ਤੁਹਾਨੂੰ ਉਹ ਖਬਰ ਦੱਸ ਰਹੇ ਹਾਂ ਜੋ ਆਪਾਂ ਸੁਣਿਆ। 2:30 ਦੇ ਵਿੱਚ ਜੋ ਦੱਸ ਰਹੇ ਉੱਥੇ ਆਪਣੇ ਕਿਸਾਨ ਭਰਾ ਵੀ ਇਹਨਾਂ ਨੇ 200-250 ਪੁਲਿਸ ਵਾਲਾ ਸੀ, ਅਚਾਨਕ ਇੱਕੋ ਦਮ ਧਾਵਾ ਖੋਲ੍ਹ, ਮੰਨ ਕੇ ਚਲੋ ਇੱਕੋ ਦਮ ਅਟੈਕ ਕਰਿਆ ਗਾ ਅਤੇ ਸਿੱਧਾ ਮੰਨ ਕੇ ਚਲੋ ਗ੍ਰਿਫਤਾਰ ਕਰਕੇ ਡੱਲਾ ਸਾਹਿਬ ਨੂੰ, ਕਿਉਂਕਿ ਆਪਾਂ ਨੂੰ ਪਤਾ ਵੀ ਮਰਨ ਵਰਤ 'ਤੇ ਬੈਠਣਾ ਸੀ ਉਹਨਾਂ ਨੇ, ਅਤੇ ਇਹਨਾਂ ਨੇ ਪਹਿਲਾਂ ਹੀ ਚੱਕ ਲਿਆ। ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਇਹਨਾਂ ਨੇ।
ਤੇ ਹੁਣ ਜੇ ਆਪਾਂ ਗੱਲ ਕਰੀਏ ਆਪਣੇ ਪੰਜਾਬੀਆਂ ਦੀ, ਤਾਂ ਫੇਰ ਵੀ ਹਜੇ ਤੱਕ ਵੀ ਮੈਂ ਕਹਿਣਾ ਪਰਸੋਂ ਦੀ ਖਬਰ ਆ ਜੋ ਚੌਥੇ ਦੀ, ਜਦੋਂ ਵੋਟਾਂ ਦਾ ਰਿਜ਼ਲਟ ਆਇਆ ਸੀ, ਨੱਚੀ ਜਾਂਦੇ ਢੋਲ ਢਮੱਕਿਆਂ ਤੇ ਕਿਧਰੇ ਵੀ। ਤੁਸੀਂ ਇਹ ਦੱਸੋ, ਇਹ ਤਾਂ ਕੁਰਸੀ ਤੇ ਫੇਰ ਬਹਿ ਜਾਣਗੇ, ਆਪਣੇ ਕਿਸਾਨ ਭਰਾਵਾਂ ਮਜ਼ਦੂਰਾਂ ਨੂੰ ਆਪਸ ਵਿੱਚ ਲੜਾ ਦੇਣਗੇ। ਤਾਂ ਨਾ ਹੀ ਕੋਈ ਇਹਨਾਂ ਦਾ ਹਜੇ ਤੱਕ ਆਪਾਂ ਨੂੰ ਕੋਈ ਬਈ ਇਹਨਾਂ ਦੇ ਪ੍ਰਕਿਰਿਆ, ਕੋਈ ਇਹਨਾਂ ਦੇ ਕਿਸਾਨ ਦੇ ਭਰਾਵਾਂ ਦੀ ਕੋਈ ਹਜੇ ਤੱਕ ਨਹੀਂ ਇਹਨਾਂ ਦੀ ਨਜ਼ਰ ਆਈ ਆਪਾਂ ਨੂੰ ਤਾਂ ਸਾਹਮਣੇ ਵੀ ਕੋਈ ਕਿਸਾਨਾਂ ਦੇ ਨਾਲ ਖੜਾ ਕੋਈ ਦਿਸਿਆ ਕੋਈ ਲੀਡਰ, ਹੁਣ ਕੋਈ ਪਹੁੰਚਿਆ ਉੱਥੇ? ਇਸ ਕਰਕੇ ਕਹਿੰਦੇ ਆ ਬਈ ਇਹ ਸਿਰਫ ਆਪਣੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਝਲਸੇ 'ਚ ਲੈ ਆਉਂਦੇ ਆ ਕਰਕੇ ਮਿੱਠੀਆਂ ਮਿੱਠੀਆਂ ਗੱਲਾਂ। ਸਾਰਿਆਂ ਨੂੰ ਪਤਾ ਵੀ ਧਰਨੇ ਜੋ ਲਾਉਂਦਾ ਨਾ, ਇਹ ਟੁਚਕਲੇ ਜ਼ਿਆਦਾ ਸੁਣਾਉਂਦਾ ਤੇ ਭਾਸ਼ਣ ਘੱਟ ਕਰਦਾ, ਫਿਰ ਵੀ ਲੋਕਾਂ ਨੂੰ ਧਿਜਾ ਲੈਂਦਾ। ਗਿੱਦੜਬਾਹਾ ਵਿੱਚ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੋਂ ਤਿੰਨੇ ਥਾਂ ਤੋਂ ਸੀਟਾਂ ਜਿੱਤ ਗਏ ਤੇ ਚਾਰੇ ਥਾਂ ਤੋਂ ਵੀ ਸਾਫ਼ ਕਰ ਦਿੰਦੇ ਇਹ। ਮੈਂ ਕਹਿਣਾ ਬਸ ਚੰਗੀ ਗੱਲ ਰਹਿ ਗਈ ਜਿਹੜਾ ਇੱਕ ਅੱਧੀ ਰਹਿ ਗਈ ਸੀਟ, ਇਹ ਲੈ ਹੀ ਗਏ, ਲੁੱਟ ਕੇ ਖਾ ਗਏ ਬਸ ਪੰਜਾਬ ਨੂੰ। ਪਤਾ ਨਹੀਂ ਇਹਨੇ ਕੀ ਸੰਘਾਇਆ ਗਾ ਇਹੀ ਕਿਸਾਨ ਜੋ ਆਪਣੇ ਵੋਟਾਂ ਪਾ ਕੇ, ਤੇ ਹੁਣ ਆਪ ਪਰੇਸ਼ਾਨ ਹੋਣਗੇ ਇਹ ਜਿਹੜਿਆਂ ਨੇ ਵੋਟਾਂ ਪਾਈਆਂ। ਆਪਣੇ ਹੀ ਬਜ਼ੁਰਗਾਂ ਨੂੰ ਉੱਥੇ ਹੁਣ ਕੁੱਟਾਂ ਮਾਰਾਂ। ਮੈਂ ਕਹਿਣਾ ਤੁਸੀਂ ਐਂ ਦੱਸੋ, ਆਪਾਂ ਆਪਦਾ ਹੱਕ ਮੰਗ ਰਹੇ ਹੋ, ਆਪਾਂ ਕੋਈ ਕਿਸਾਨ ਭਰਾ, ਆਪਾਂ ਤਾਂ ਸਮਾਂ ਦੀ ਉਹਨਾਂ ਨੂੰ ਜ਼ਮੀਨਾਂ ਵੇਚ ਕੇ ਆਪਾਂ ਤਾਂ ਉਹਨਾਂ ਨੂੰ ਸਮਾਂ ਦੀ ਸਾਰਿਆਂ ਦੇ ਦੂਰ ਤੱਕ ਪੇਟ ਭਰ ਦਿਆਂਗੇ ਲੋਕਾਂ ਦੇ। ਕਿਸਾਨ ਭਰਾ ਦੇ ਨਾਲ ਹੀ ਸਾਰਾ ਕੁਝ ਆ ਬਈ, ਜੇ ਤਾਂ ਨਾਲ ਖੜੋਗੇ ਇੱਕ ਦੂਜੇ ਦੇ ਤਾਂ ਸਾਰਾ ਕੁਝ ਹੱਲ ਹੋਊਗਾ, ਜ਼ਮੀਨਾਂ ਦਾ ਹੱਕ ਵੀ ਮਿਲੂਗਾ। ਜੇ ਇੱਕ ਦੂਜੇ ਨੂੰ ਛੱਡ ਕੇ ਉੱਥੋਂ ਐ ਸੋਚੀਏ ਵੀ ਹੁਣ ਤਾਂ ਇੱਕ ਦੇ ਮਾਰਿਆ ਤੇ ਹੁਣ ਦੂਜੇ ਵੀ ਜਾਣਗੇ ਅੰਦਰ, ਤਾਂ ਫਿਰ ਨਹੀਂ ਆਪਣਾ ਹੱਲ ਹੋਣਾ। ਭਾਵੇਂ ਇਹ ਮੈਂ ਆ, ਮੇਰੀਆਂ ਵੀਡੀਓ ਜੇ ਮੈਂ ਕਹਿਣਾ ਸੀਐਮ ਭਗਵੰਤ ਮਾਨ ਤੱਕ ਪਹੁੰਚਾਓ। ਜੇ ਆਪਾਂ ਐ ਸੋਚ ਕੇ ਬਹਿ ਗਏ ਵੀ ਮੈਨੂੰ ਜੇਲ੍ਹ 'ਚ ਭੇਜਤਾ ਤਾਂ ਵੀ ਆਪਾਂ ਤਾਂ ਬਹਿ ਜਾਓ ਘਰੇ, ਇਹਨੂੰ ਵੀ ਭੇਜਤਾ ਜੇਲ੍ਹ 'ਚ, ਆਪਾਂ ਤਾਂ ਪਿੱਛੇ ਹਟ ਜਾਓ। ਜੇ ਹੁਣ ਭਗਤ ਸਿੰਘ ਹੋਰੀ ਇਹ ਚੀਜ਼ ਸੋਚ ਲੈਂਦੇ ਵੀ ਅਸੀਂ ਤਾਂ ਕਿਉਂ ਮਰੀਏ ਜੇ ਅਸੀਂ ਤਿੰਨਾਂ ਨੇ ਜਾਨ ਦੇਤੀ, ਊਧਮ ਸਿੰਘ, ਕਰਤਾਰ ਸਿੰਘ ਸਰਦਾਬਾ, ਜਿਵੇਂ ਆਪਾਂ ਨੂੰ ਚੰਦਰ ਸ਼ੇਖਰ, ਜੇ ਉਹ ਤਿੰਨਾਂ ਨੇ ਮੈਂ ਕਹਿਣਾ ਨਾ ਆਪਦੇ ਜਾਨਾਂ ਦਿੱਤੀਆਂ, ਨਾ ਆਪਾਂ ਨੂੰ ਆਜ਼ਾਦ ਕਰਾਇਆ ਹੁੰਦਾ, ਤਾਂ ਆਪਾਂ ਹਜੇ ਤੱਕ ਗੋਰਿਆਂ ਤੋਂ ਕੁੱਟਮਾਰ ਪਤਾ ਨਹੀਂ ਕਿੰਨਾ ਕੁ ਉਹਨਾਂ ਨੇ ਆਪਾਂ ਨੂੰ ਆਜ਼ਾਦ ਕਰਾਇਆ, ਪਰ ਆਪਾਂ ਹਜੇ ਤੱਕ ਵੀ ਗੁਲਾਮੀ ਦੇ ਵਿੱਚ ਆ, ਸਰਕਾਰ ਦੀ ਗੁਲਾਮੀ ਦੇ ਵਿੱਚ ਆ ਬਈ, ਆਪਦੀ ਜ਼ਿੰਦਗੀ ਖੁਸ਼ਹਾਲੀ ਨਾਲ ਨਹੀਂ ਜੀ ਸਕਦੇ। ਚਲੋ ਜੀ, ਅੱਜ ਦੀ ਵੀਡੀਓ ਆਪਣੇ ਖਾਸ ਕਰਕੇ ਕਿਸਾਨਾਂ ਭਰਾਵਾਂ ਤੇ ਆ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਬਾਈ ਜੀ, ਵੀਡੀਓ 'ਚ ਚੰਗਾ ਲੱਗਿਆ ਕਮੈਂਟ ਵੀ ਕਰਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ ਜਰੂਰ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ, ਧੰਨਵਾਦ।